ਦੋਸਤੋ, ਤੁਸੀਂ ਗਾਣਿਆਂ ਦੇ ਵਿੱਚ ਸੁਣਿਆ ਹੋਣਾ ਵਾ ਕਿ "ਇਹ ਦੇਸ਼ ਹੈ ਵੀਰ ਜਵਾਨੋਂ ਕਾ, ਅਲਬੇਲੋਂ ਕਾ, ਮਸਤਾਨੋਂ ਕਾ।" ਇਹ ਸਿਰਫ ਗਾਣਿਆਂ ਦੇ ਵਿੱਚ ਹੀ ਸੱਚ ਆ, ਪਰ ਅੱਜ ਇੱਥੇ ਸੱਚ ਬੋਲਣ ਵਾਲੇ ਦੀ ਸੰਘੀ ਘੁੱਟ ਦਿੱਤੀ ਜਾਂਦੀ ਹੈ। ਪਰ ਇਤਿਹਾਸ ਗਵਾਹ ਆ, ਸੱਚ ਕਦੇ ਵੀ ਮਰਦਾ ਨਹੀਂ। ਅੱਜ ਦੀ ਕਹਾਣੀ ਲਦਾਖ ਦੇ ਹੀਰੋ Sonam Wangchuk ਦੀ ਆ, ਜੋ ਸੱਚ ਬੋਲਣ ਦੇ ਲਈ ਅੱਜ ਜੇਲ੍ਹ ਦੇ ਵਿੱਚ ਬੈਠਾ ਆ। Sonam Wangchuk ਲਦਾਖ ਦੇ ਉਹ ਪ੍ਰਾਣੀ ਨੇ ਜਿਨ੍ਹਾਂ ਨੇ ਪਾਣੀ, ਸਿੱਖਿਆ ਤੇ ਨਵਾਂ ਜੀਵਨ ਜੀਣ ਦਾ ਢੰਗ ਦੱਸਿਆ। ਉਹਨਾਂ ਨੇ ਬਰਫ਼ ਦੇ ਸਟੂਪਾ ਬਣਾਏ, ਵਿਦਿਆਰਥੀਆਂ ਲਈ ਨਵੇਂ ਸਕੂਲ ਖੋਲ੍ਹੇ ਅਤੇ ਦੁਨੀਆ ਭਰ 'ਚ ਲਦਾਖ ਦਾ ਨਾਮ ਰੋਸ਼ਨ ਕੀਤਾ। ਪਰ ਉਸ ਦਾ ਅਸਲੀ ਮਿਸ਼ਨ ਸੀ ਲਦਾਖ ਦੇ ਲੋਕਾਂ ਨੂੰ ਆਪਣਾ ਅਧਿਕਾਰ ਦਿਵਾਉਣਾ। ਸਟੇਟਹੁੱਡ ਤੇ Sixth Schedule ਦੀ ਮੰਗ ਲਈ ਉਸਨੇ ਆਪਣੀ ਆਵਾਜ਼ ਉਠਾਈ, ਕਿਉਂਕਿ ਲਦਾਖ ਦੇ ਲੋਕ ਆਪਣੀ ਜ਼ਮੀਨ, ਪਾਣੀ ਤੇ ਸੱਭਿਆਚਾਰ ਲਈ ਰੱਖਿਆ ਚਾਹੁੰਦੇ ਸਨ। ਦੋਸਤੋ, ਜੇ ਆਪਾਂ Sixth Schedule ਦੀ ਗੱਲ ਕਰੀਏ ਤਾਂ ਇਹ ਹੈ ਕੀ ਆ? ਇਹ ਭਾਰਤੀ ਸੰਵਿਧਾਨ ਦਾ ਉਹ ਖਾਸ ਹਿੱਸਾ ਵਾ ਜੋ ਕੁਝ ਕੁ ਖਾਸ ਖੇਤਰਾਂ ਨੂੰ ਉਹਨਾਂ ਦੀ ਆਤਮ ਨਿਰਭਰਤਾ ਦਿੰਦਾ ਵਾ, ਜਿੱਦਾਂ ਕਿ ਕੇਂਦਰ ਦੇ ਰੂਲ ਇੱਥੇ ਨਹੀਂ ਚੱਲਦੇ, ਇਹਨਾਂ ਦੇ ਆਪਣੇ ਬਣਾਏ ਹੋਏ ਹੀ ਰੂਲ ਚੱਲਣਗੇ। ਇਹ ਉੱਤਰੀ ਪੂਰਬੀ ਰਾਜਾਂ ਲਈ ਬਣਾਇਆ ਗਿਆ ਸੀ, ਜਿਵੇਂ ਕਿ ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ। 2019 ਦੇ ਵਿੱਚ ਜਦੋਂ ਆਰਟੀਕਲ 370 ਖਤਮ ਹੋਇਆ ਤਾਂ ਲਦਾਖ ਨੂੰ ਅਲੱਗ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਇਆ ਗਿਆ, ਪਰ ਬਿਨਾਂ ਵਿਧਾਨ ਸਭਾ ਦੇ। ਇਸ ਕਰਕੇ ਲਦਾਖ ਦੇ ਲੋਕਾਂ ਨੂੰ ਲੱਗਿਆ ਕਿ ਉਹਨਾਂ ਦੇ ਹੱਕ ਖਤਮ ਹੋ ਗਏ ਹਨ, ਹੁਣ ਜ਼ਮੀਨ, ਪਾਣੀ ਤੇ ਸੱਭਿਆਚਾਰ ਬਾਹਰਲੇ ਲੋਕਾਂ ਦੇ ਹੱਥਾਂ 'ਚ ਆ ਸਕਦੇ ਹਨ। ਇਸ ਲਈ ਉਹ ਮੰਗ ਕਰ ਰਹੇ ਹਨ ਕਿ ਲਦਾਖ ਨੂੰ ਵੀ Sixth Schedule ਦਾ ਦਰਜਾ ਦਿੱਤਾ ਜਾਵੇ, ਤਾਂ ਜੋ ਉਹ ਆਪਣੀ ਜ਼ਮੀਨ ਤੇ ਸੱਭਿਆਚਾਰ ਦੀ ਰਾਖੀ ਕਰ ਸਕਣ। ਪਰ ਸਰਕਾਰ ਦਾ ਮੰਨਣਾ ਹੈ ਕਿ ਲਦਾਖ ਇੱਕ ਛੋਟਾ ਖੇਤਰ ਹੈ, ਇਸ ਨੂੰ Sixth Schedule ਦੀ ਕੋਈ ਜ਼ਰੂਰਤ ਨਹੀਂ। ਦੋਸਤੋ, ਦੁਬਾਰਾ ਆਨੇ ਆ ਸਟੋਰੀ ਵੱਲ ਨੂੰ। 24 ਸਤੰਬਰ 2025 ਨੂੰ ਹਜ਼ਾਰਾਂ ਲੋਕ ਲੇਹ ਦੀਆਂ ਸੜਕਾਂ ਦੇ ਉੱਤੇ ਉਤਰੇ। ਉਹਨਾਂ ਦੀ ਮੰਗ ਸੀ ਲਦਾਖ ਨੂੰ Sixth Schedule ਦਾ ਦਰਜਾ ਮਿਲੇ, ਤਾਂ ਕਿ ਇੱਥੇ ਦੇ ਲੋਕ ਆਪਣੇ ਹੱਕਾਂ ਦੀ ਮੰਗ ਆਪ ਕਰ ਸਕਣ। ਸ਼ੁਰੂ ਵਿੱਚ ਸਭ ਕੁਝ ਸ਼ਾਂਤੀਪੂਰਨ ਸੀ, ਪਰ ਅਚਾਨਕ ਸਥਿਤੀ ਵਿਗੜ ਗਈ। ਕੁਝ ਸਥਾਨਾਂ ਤੇ ਹਿੰਸਾ ਫੈਲ ਗਈ, ਪੱਥਰਬਾਜ਼ੀ ਹੋਈ, ਪੁਲਿਸ ਨਾਲ ਝੜਪਾਂ ਹੋਈਆਂ ਅਤੇ ਚਾਰ ਲੋਕਾਂ ਦੀ ਮੌਤ ਹੋ ਗਈ, ਕਈ ਜ਼ਖਮੀ ਹੋਏ। ਸ਼ਹਿਰ ਵਿੱਚ ਕਰਫਿਊ ਲਗਾ ਦਿੱਤਾ ਗਿਆ, ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ, ਲੋਕਾਂ ਨੂੰ ਘਰਾਂ ਵਿੱਚ ਕੈਦ ਕਰ ਦਿੱਤਾ ਗਿਆ। ਲਦਾਖ ਦੀ ਹਵਾ ਵਿੱਚ ਚੁੱਪੀ ਛਾ ਗਈ, ਪਰ ਲੋਕਾਂ ਦੇ ਦਿਲਾਂ ਵਿੱਚ ਗੁੱਸਾ ਤੇ ਦੁੱਖ ਸੀ। ਇਸ ਹਿੰਸਾ ਤੋਂ ਕੁਝ ਦਿਨ ਬਾਅਦ 26 ਸਤੰਬਰ ਨੂੰ Sonam Wangchuk ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੇ NSA ਲਗਾ ਦਿੱਤੀ ਗਈ, ਜੋ ਦੇਸ਼ ਦੇ ਸਖਤ ਕਾਨੂੰਨਾਂ ਚੋਂ ਇੱਕ ਹੈ। ਸਰਕਾਰ ਦਾ ਕਹਿਣਾ ਸੀ ਕਿ Sonam Wangchuk ਦੇ ਭੜਕਾਊ ਬਿਆਨਾਂ ਕਰਕੇ ਇਹ ਸਭ ਕੁਝ ਹੋਇਆ ਹੈ। ਪਰ Sonam Wangchuk ਦਾ ਕਹਿਣਾ ਹੈ ਕਿ ਮੈਂ ਕਿਸੇ ਵੀ ਹਿੰਸਕ ਕਾਰਵਾਈ ਵਿੱਚ ਸ਼ਾਮਲ ਨਹੀਂ ਸੀ, ਮੈਂ ਤਾਂ ਸਿਰਫ ਲੋਕਾਂ ਦਾ ਦਰਦ ਦੱਸ ਰਿਹਾ ਸੀ।
ਉਸ ਦੀ ਐਨਜੀਓ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਗਿਆ। ਇਸ ਦੇ ਨਾਲ ਉਸ ਦੇ ਕੰਮਾਂ ਤੇ ਵਿਸ਼ੇਸ਼ ਯੋਗਤਾ ਦੇ ਸਵਾਲ ਖੜੇ ਹੋਏ। ਪਰ ਲਦਾਖ ਦੇ ਲੋਕਾਂ ਲਈ Sonam Wangchuk ਕੋਈ ਐਕਟਿਵਿਸਟ ਨਹੀਂ, ਇੱਕ ਆਸ ਹੈ, ਇੱਕ ਉਮੀਦ ਹੈ। Sonam Wangchuk ਨੂੰ ਗ੍ਰਿਫਤਾਰ ਕਰਕੇ ਰਾਜਸਥਾਨ ਦੇ ਜੋਧਪੁਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਿੱਥੇ 24 ਘੰਟੇ ਨਿਗਰਾਨੀ ਦੇ ਹੇਠ ਹਨ। ਹੁਣ ਦੇਖਣਾ ਇਹ ਹੈ ਕਿ ਫੈਸਲਾ ਕਿਸ ਪਾਸੇ ਹੁੰਦਾ, ਸਿਸਟਮ ਦੇ ਜਾਂ ਫਿਰ ਸੱਚ ਦੇ। Sonam Wangchuk ਨੇ ਜੇਲ੍ਹ ਦੇ ਵਿੱਚੋਂ ਆਪਣਾ ਪਹਿਲਾ ਸੰਦੇਸ਼ ਵੀ ਦਿੱਤਾ ਹੈ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਜੇਲ੍ਹ ਦੇ ਵਿੱਚ ਰਹਿਣ ਲਈ ਤਿਆਰ ਹਨ। ਉਹਨਾਂ ਨੇ ਆਪਣੇ ਪ੍ਰਸ਼ੰਸਕਾਂ ਨੂੰ ਵੀ ਕਿਹਾ ਹੈ ਕਿ ਤੁਸੀਂ ਹਿੰਸਾ ਦੇ ਰਸਤੇ ਤੇ ਨਾ ਚੱਲੋ, ਤੁਸੀਂ ਸ਼ਾਂਤੀ ਵਾਲੇ ਰਸਤੇ ਤੇ ਚੱਲੋ। ਉਹਨਾਂ ਦਾ ਕਹਿਣਾ ਹੈ ਕਿ ਹਿੰਸਾ ਸਾਡਾ ਹਥਿਆਰ ਨਹੀਂ, ਸਾਡਾ ਹਥਿਆਰ ਸੱਚ ਤੇ ਸਬਰ ਹੈ। ਇਹ ਸ਼ਬਦ ਲਦਾਖ ਦੀ ਧਰਤੀ ਤੋਂ ਦੁਨੀਆ ਭਰ ਵਿੱਚ ਗੂੰਜੇ। ਹਜ਼ਾਰਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਉਸ ਦੇ ਹੱਕ ਵਿੱਚ ਮੁਹਿੰਮ ਚਲਾਈ, #JusticeForLadakh, #ReleaseSonamWangchuk। Leh ਤੋਂ ਲੈ ਕੇ ਕਾਰਗਿਲ ਤੱਕ ਲੋਕਾਂ ਨੇ ਮੋਮਬੱਤੀ ਮਾਰਚ ਕੱਢੇ। ਬਜ਼ੁਰਗ, ਜਵਾਨ ਤੇ ਵਿਦਿਆਰਥੀ, ਹਰ ਇੱਕ ਦਾ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ, ਕਿਉਂਕਿ ਇਹ ਕਿਸੇ ਇੱਕ ਇਨਸਾਨ ਦੀ ਲੜਾਈ ਨਹੀਂ, ਇਹ ਉਸ ਹਰ ਇੱਕ ਇਨਸਾਨ ਦੀ ਲੜਾਈ ਹੈ ਜੋ ਸੱਚ ਦੇ ਨਾਲ ਖੜਾ ਹੈ। ਸਰਕਾਰ ਦਾ ਮੰਨਣਾ ਹੈ ਕਿ ਇਹ ਗ੍ਰਿਫਤਾਰੀ ਸੁਰੱਖਿਆ ਲਈ ਜ਼ਰੂਰੀ ਸੀ, ਪਰ ਸਵਾਲ ਇਹ ਹੈ ਕਿ ਸੁਰੱਖਿਆ ਦਾ ਮਤਲਬ ਸੱਚ ਨੂੰ ਚੁੱਪ ਕਰਵਾਉਣਾ ਹੈ? ਦੋਸਤੋ, ਇਹ ਕਹਾਣੀ ਇਕੱਲੇ Sonam Wangchuk ਦੀ ਨਹੀਂ, ਇਹ ਉਸ ਹਰ ਇੱਕ ਵਿਅਕਤੀ ਦੀ ਕਹਾਣੀ ਹੈ ਜੋ ਸੱਚ ਬੋਲਦਾ ਜਾਂ ਸੱਚ ਲਈ ਜੇਲ੍ਹ ਦੇ ਵਿੱਚ ਜਾਂਦਾ ਵਾ। ਪਰ ਇੱਕ ਗੱਲ ਸਰਕਾਰ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਸਰੀਰਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਸਕਦਾ, ਪਰ ਆਵਾਜ਼ ਨੂੰ ਨਹੀਂ ਡੱਕਿਆ ਜਾ ਸਕਦਾ। ਆਵਾਜ਼ ਨੂੰ ਥੋੜੇ ਟਾਈਮ ਲਈ ਦਬਾਇਆ ਜਾ ਸਕਦਾ, ਪਰ ਬੰਦ ਨਹੀਂ ਕੀਤਾ ਜਾ ਸਕਦਾ। ਅਗਰ ਤੁਸੀਂ Sonam Wangchuk ਦੇ ਨਾਲ ਖੜੇ ਹੋ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟ ਦੇ ਵਿੱਚ ਜਰੂਰ ਲਿਖ ਕੇ ਜਾਇਓ #JusticeForLadakh। ਤੇ ਇਹੋ ਜਿਹੀਆਂ ਹੋਰ ਸੱਚੀਆਂ ਵੀਡੀਓ ਦੇਖਣ ਦੇ ਲਈ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਚੰਗੀ ਜਿਹੀ ਵੀਡੀਓ ਦੇ ਵਿੱਚ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ ਜੀ।